ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦਾ ਹੈ ਕਿ ਪਿਛਲੇ ਦੋ ਦਿਨ ਜਾਂ ਦੋ ਵੀਡੀਓ, ਹਰ ਰੋਜ਼ ਮੈਂ ਇੱਕ ਵੀਡੀਓ ਪਾਉਣਾ ਹੈ, ਪਿਛਲੇ ਦੋ ਦਿਨ ਜਿਹੜੀਆਂ ਵੀਡੀਓ ਪਾਈਆਂ ਉਹਨਾਂ 'ਚ ਆਵਾਜ਼ ਦੀ ਪ੍ਰੋਬਲਮ ਆਈ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਤੁਹਾਡੇ ਪਿਆਰ ਦਾ ਜਾਂ ਤੁਹਾਡੇ ਹੁੰਗਾਰੇ ਦਾ, ਜਿਸ ਤਰੀਕੇ ਨਾਲ ਤੁਸੀਂ ਲਗਭਗ ਮੈਂ ਸਮਝਦਾ ਸਾਰਿਆਂ ਨੇ ਮੈਨੂੰ ਕਿਹਾ ਕਿ ਤੁਹਾਡੀ ਆਵਾਜ਼ ਠੀਕ ਨਹੀਂ ਆ ਰਹੀ। ਅੱਜ ਮੈਂ ਕੋਸ਼ਿਸ਼ ਕਰ ਰਿਹਾ, ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਕਿ ਮੈਂ ਕੋਈ ਟੈਕਨੀਕਲ ਐਕਸਪਰਟ ਤਾਂ ਹੈ ਨਹੀਂ, ਮੇਰੀ ਉਮਰ ਦੇ ਵਿੱਚ ਜਿਹੜਾ ਸੱਤਰਾਂ ਦਾ ਹੋ ਗਿਆ ਹੋਵੇ, ਬਸ ਇਹ ਹੈ ਕਿ ਮੇਰਾ ਸ਼ੌਕ ਹੈ, ਮੈਂ ਤੁਹਾਡੇ ਨਾਲ, ਮੈਂ ਪੱਤਰਕਾਰੀ ਪੜ੍ਹਾਈ ਹੈ ਤੇ ਹੁਣ ਮੈਂ ਥੋੜ੍ਹਾ ਬਹੁਤਾ ਤੁਹਾਡੇ ਨਾਲ ਗੱਲਬਾਤ ਕਰ ਲੈਂਦਾ ਤੇ ਕੋਸ਼ਿਸ਼ ਕਰਦਾ ਕਿ ਕੋਈ ਜਿਹੜੀ ਹੈ ਜਿੰਨਾ ਕੁ ਮੈਂ ਠੀਕ ਸਮਝਦਾ ਤੁਹਾਡੇ ਸਾਹਮਣੇ ਰੱਖਾਂ। ਔਰ ਸੱਚਮੁੱਚ ਹੀ ਜਦੋਂ ਮੈਂ ਬੈਠਦਾ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਧਿਆਉਣਾ ਤੇ ਇਹ ਗੱਲ ਜ਼ਰੂਰ ਯਾਦ ਕਰਦਾ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਵੀ ਆਪਣੇ ਗੱਲ ਜਿਹੜੀ ਵੀ ਮੈਨੂੰ ਚੰਗੀ ਲੱਗਦੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਤੁਹਾਨੂੰ ਚੰਗੀ ਲੱਗਦੀ ਹੈ ਤਾਂ ਬਹੁਤ ਵਧੀਆ ਗੱਲ ਹੈ। ਤੇ ਇਹ ਮੈਂ ਕੋਸ਼ਿਸ਼ ਕਰ ਰਿਹਾ, ਆਵਾਜ਼ ਖਰਾਬ ਰਹੀ ਮੈਂ ਮਾਫੀ ਚਾਹੁੰਦਾ। ਤੇ ਸ਼ੁਰੂ 'ਚ ਹੀ ਮੈਂ ਫਿਰ ਅਗਲੀ ਅਪੀਲ ਵੀ ਕਰ ਦਿੰਦਾ, ਵਿੱਚ ਨਹੀਂ ਕਰੂੰਗਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਪਲੀਜ਼ ਕਰ ਲਵੋ। ਅੱਜ ਮੈਂ ਜਿਹੜੀ ਗੱਲ ਕਰਨੀ ਹੈ ਬਹੁਤ ਅਹਿਮ ਹੈ, ਕਾਫੀ ਅਹਿਮ ਹੈ। ਮਤਲਬ ਇਸ ਦੇਸ਼ ਦੇ ਵਿੱਚ ਇੰਨੀ ਨਫ਼ਰਤ ਹੈ ਭਾਜਪਾ ਦੇ ਬਹੁਤ ਸਾਰੇ ਲੋਕਾਂ ਨੂੰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਹੈ ਬਹੁਤ ਨਫ਼ਰਤ ਕਿ ਇੱਕ ਖਾਸ ਭਾਈਚਾਰੇ ਦਾ। ਕਿਹੜੇ ਭਾਈਚਾਰੇ ਦੇ? ਜਿਹਨੂੰ ਜਿਹੜੀ ਉਹ ਕੁੜੀ ਜਿਹੜੀ Operation ਸੰਧੂਰ ਦਾ ਚਿਹਰਾ ਬਣੀ, ਕਰਨਲ ਸੋਫੀਆ ਕੁਰੈਸ਼ੀ, ਉਸ ਭਾਈਚਾਰੇ ਨਾਲ ਬਹੁਤ ਨਫ਼ਰਤ ਹੈ। ਇੱਕ ਮੈਂ ਕਿਉਂ ਕਹਿ ਰਿਹਾ, ਇਹ ਨਫ਼ਰਤ ਸਾਹਮਣੇ ਆਈ ਹੈ ਕਿਹਦੇ ਰਾਹੀਂ? ਵਿਜੇ ਸ਼ਾਹ ਰਾਹੀਂ। ਮੱਧ ਪ੍ਰਦੇਸ਼ ਦਾ ਮੰਤਰੀ ਹੈ, ਸੱਤ ਵਾਰ ਦਾ ਐਮ ਐਲ ਏ ਹੈ, ਸੱਤ ਵਾਰ ਦਾ ਐਮ ਐਲ ਏ, ਸਾਰੀਆਂ ਸਰਕਾਰਾਂ 'ਚ ਮੰਤਰੀ ਰਿਹਾ, ਉਮਾ ਭਾਰਤੀ ਦੀ ਸਰਕਾਰ 'ਚ, ਬਾਬੂ ਲਾਲ ਗੌਰ ਦੀ ਸਰਕਾਰ 'ਚ, ਸ਼ਿਵਰਾਜ ਚੌਹਾਨ ਦੀ ਸਰਕਾਰ 'ਚ, ਆ ਹੁਣ ਮੋਹਨ ਯਾਦਵ ਦੀ ਸਰਕਾਰ 'ਚ ਇਹ ਹੈ। ਇਹੀ ਜਿਹੜਾ ਯਾਦਵ ਹੈ ਨਾ, ਆ ਸੌਰੀ ਜਿਹੜਾ ਵਿਜੇ ਸ਼ਾਹ ਹੈ, ਇਹ ਬਾਰਾਂ ਮਈ ਦੀ ਸ਼ਾਮ ਨੂੰ ਇੱਕ ਸਰਕਾਰੀ ਪ੍ਰੋਗਰਾਮ ਸੀ ਖਰਗੋਨ ਜ਼ਿਲ੍ਹੇ ਦੇ ਮੋਹ ਪਿੰਡ ਦੇ ਕੋਲ ਇੱਕ ਪਿੰਡ 'ਚ, ਸਰਕਾਰੀ ਪ੍ਰੋਗਰਾਮ 'ਚ ਤਾੜੀਆਂ ਮਰਵਾ ਰਿਹਾ, ਬੋਲ ਰਿਹਾ ਔਰ ਕਮਾਲ ਹੈ ਜਿਹੜਾ ਲੋਕ ਤਾੜੀਆਂ ਮਾਰ ਰਹੇ ਨੇ। ਪਹਿਲਾਂ ਤਾਂ ਤੁਸੀਂ ਸੁਣ ਲਓ ਵੀ ਬੋਲ ਕੀ ਰਿਹਾ ਸੀ, ਫਿਰ ਤੁਹਾਨੂੰ ਸਾਰੀ ਗੱਲ ਸਮਝ ਆ ਜਾਊ ਵੀ ਚੱਕਰ ਕੀ ਹੈ, ਗੱਲ ਕੀ ਮੈਂ ਕਰਨੀ ਚਾਹੁੰਦਾ। ਉਹ ਗੱਲ ਕਹਿੰਦਾ ਕੀ ਆ, ਉਹ ਇਹ ਕਹਿੰਦਾ ਹੈ, ਜਿਨ੍ਹੋਂਨੇ ਹਮਾਰੀ ਬੇਟੀਆਂ ਕੇ ਸੰਧੂਰ ਉਜਾੜੇ ਥੇ, वही घिसे पिटे लोगों को हमने उन्हीं की बहन भेजकर उन्हीं की ऐसी तैसी कर दी, उन्हीं की बहन को भेजकर उन्हीं की ऐसी तैसी कर दी। बहन कौन? सोफिया कुरैशी, ਕਰਨਲ ਸੋਫੀਆ ਕੁਰੈਸ਼ੀ। ਫਿਰ ਅੱਗੇ ਕੀ ਕਹਿੰਦਾ ਹੈ? उन्होंने कपड़े उतार उतार के हमारे हिंदुओं को मारा और मोदी जी ने उनकी बहन को उनकी ऐसी तैसी करने उनके घर भेजा। मोदी जी ने भेजा, ये कह रहे हैं। अब मोदी जी कपड़े तो उतार नहीं सकते थे, ਤਾੜੀਆਂ ਵੱਜ ਰਹੀਆਂ ਨੇ ਉੱਥੇ, कपड़े तो उतार नहीं सकते थे, इसलिए उन्होंने उनके समाज की बहन को भेजा कि तुमने हमारी बहन को विधवा किया, अब तुम्हारे समाज की बहन तुम्हें नंगा करेगी। ਇਹ ਭਾਸ਼ਣ ਦੇ ਰਿਹਾ ਜੀ ਉਹ ਵਿਜੇ ਸ਼ਾਹ, ਸੱਤ ਵਾਰ ਦਾ ਐਮਐਲਏ ਔਰ ਚਾਰ ਵਾਰ ਦਾ ਮੰਤਰੀ, ਭਾਰਤੀ ਜਨਤਾ ਪਾਰਟੀ ਦਾ ਮੰਤਰੀ ਮੱਧ ਪ੍ਰਦੇਸ਼ ਦਾ। ਕੋਈ ਅੱਖਰ ਅੱਖਰ ਨਹੀਂ ਬੋਲ ਰਿਹਾ ਉਹਦੇ ਖਿਲਾਫ। ਹੁਣ ਤੁਸੀਂ ਦੇਖ ਲਓ, ਬਾਰਾਂ ਮਈ ਤੋਂ ਸ਼ੁਰੂ ਹੋਇਆ ਪ੍ਰੋਗਰਾਮ, ਕਿੰਨੇ ਘੰਟੇ ਹੋ ਗਏ? ਮੇਰਾ ਤਾਂ ਖਿਆਲ ਆ ਹੋ ਗਏ ਉਹਨੇ ਸੱਠ ਘੰਟੇ, ਕੈਲਕੂਲੇਟ ਕਰਕੇ ਦੇਖ ਲਓ। ਕੋਈ ਅੱਖਰ ਨਹੀਂ, ਨਾ ਮੋਹਨ ਯਾਦਵ ਜਿਹੜਾ ਮੁੱਖ ਮੰਤਰੀ ਹੈ ਤੇ ਨਾ ਹੀ ਜਿਹੜਾ ਅਹ, ਜਿਹੜੇ ਸਾਡੇ ਮਹਾਨ ਨੇਤਾ ਨੇ ਉਹ ਬੋਲ ਰਹੇ ਨੇ। ਵਿਜੇ ਸ਼ਾਹ ਹੈ, ਪਤਾ ਨਹੀਂ ਹੁਣ ਲੋਕ ਤਾਂ ਇਹ ਵੀ ਕਹਿੰਦੇ ਨੇ ਸ਼ਾਹ ਭਾਈ ਅਮਿਤ ਸ਼ਾਹ ਦੀ ਸਿਰ ਤੇ ਹੱਥ ਹੋ ਸਕਦਾ, ਕੁਝ ਵੀ ਹੋ ਸਕਦਾ। ਬੋਲਿਆ ਨਹੀਂ ਕੋਈ। ਹਾਂ, ਇੱਕ ਕੁੜੀ ਜ਼ਰੂਰ ਬੋਲੀ, ਬੜੇ ਤਿੱਖਾ ਬੋਲੀ ਉਹ ਕੁੜੀ, ਨੇਹਾ ਠਾਕਰ, ਨੇਹਾ ਸਿੰਘ ਠਾਕਰ। ਉਹਨੂੰ ਕਿਉਂਕਿ ਉਹ ਵੀ ਗਾਣੇ ਗਾਉਂਦੀ ਹੈ ਤੇ ਉਹ ਉਹਤੇ ਵੀ ਇਹਨਾਂ ਨੇ ਚਲਾਤਾ ਮੁਕੱਦਮਾ। ਹੁਣ ਉਹ ਕਹਿੰਦੀ ਹੈ ਕਿ ਭਾਜਪਾ ਦੇ ਘਟੀਆ ਨੇਤਾ ਵਿਜੇ ਸ਼ਾਹ ਇਹ ਅੱਤ- ਇਹ ਜਿਹੜੀ ਅਹ, ਕਰਨਲ ਸੋਫੀਆ ਕੁਰੈਸ਼ੀ ਨੂੰ ਅੱਤਵਾਦੀਆਂ ਦੀ ਭੈਣ ਦੱਸਦਾ। ਇਹ ਕੌਡੀ ਦੇ ਦੋ ਕੌਡੀ ਦੇ ਨੇਤਾ ਦਾ ਇੰਨਾ ਹੌਸਲਾ ਕਿੱਥੋਂ ਪਿਆ? ਫਿਰ ਅੱਗੇ ਦੱਸਦੀ ਆ ਉਹ। ਮੈਂ ਦੱਸਾਂ ਇਹ ਕਿੱਥੋਂ ਆਇਆ ਹੌਸਲਾ? ਉਹ ਉਹਨਾਂ ਦੇ ਉਹ ਮਹਾਨ ਨੇਤਾ ਤੋਂ ਆਇਆ ਜਿਹੜਾ ਮੁਸਲਮਾਨਾਂ ਨੂੰ ਪੈਂਚਰ ਲਾਉਣ ਵਾਲੇ ਦੱਸਦਾ। ਯਾਨੀ ਇਹ ਇਹੋ ਜਿਹਾ ਕੁਛ ਚੱਲ ਪਿਆ। ਇਹ ਨੇਹਾ ਠਾਕਰ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ। ਹਾਂ, ਵੈਸੇ ਵਿਰੋਧ ਉਹਦਾ ਬਹੁਤ ਸ਼ੁਰੂ ਹੋ ਗਿਆ। ਜੀਤੂ ਪਟਵਾਰੀ ਹੈ ਉੱਥੋਂ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਮੱਧ ਪ੍ਰਦੇਸ਼ ਦਾ, ਉਹ ਇਹ ਕਹਿੰਦਾ ਜੀ, ਅੱਜ ਮੈਂ ਉਹਦੀ ਫੋਟੋ ਦੇਖੀ, ਵੀਡੀਓ ਦੇਖੀ ਰਾਤ ਨੂੰ, ਉਹ ਬੈਠਾ ਸੀ ਥਾਣੇ 'ਚ ਔਰ ਕਹਿ ਰਿਹਾ ਸੀ ਕਿ ਤੇ ਮੁਕੱਦਮਾ, ਨਾਲ ਬਹੁਤ ਸਾਰੇ ਬੰਦੇ ਸੀ, ਕਿ ਇਹਦੇ ਐਫ ਆਈ ਆਰ ਲੌਂਚ ਕਰੋ। ਹੁਣ ਇੱਕ ਮੰਤਰੀ ਦੇ ਕੌਣ ਐਫ ਆਈ ਆਰ ਲੌਂਚ ਕਰੇ ਜੀ? ਨਹੀਂ ਕੀਤੀ। ਉਹਨਾਂ ਨੇ ਵਿਰੋਧ ਦਰਜ ਕਰਾਇਆ, ਕੋਈ ਨਹੀਂ ਬੋਲਿਆ। ਫਿਰ ਉਹ ਸਾਰੇ ਕਾਂਗਰਸੀ ਕਹਿੰਦੇ ਅਸੀਂ ਤਾਂ ਨਹੀਂ ਹਟਦੇ। ਉਹਨਾਂ ਨੇ ਫਿਰ ਫੈਸਲਾ ਕੀਤਾ ਕਿ ਕੱਲ੍ਹ ਨੂੰ ਸਾਰੇ ਥਾਣੇ ਜਿਹੜੇ ਨੇ ਸਾਰੇ ਮੱਧ ਪ੍ਰਦੇਸ਼ ਦੇ, ਇਹਦੇ ਖਿਲਾਫ ਸ਼ਿਕਾਇਤ ਦਰਜ ਹੋਊਗੀ। ਚਲੋ ਉਹਨਾਂ ਦੇ ਸਿਆਸੀ ਕੰਮ ਹੋ ਸਕਦਾ, ਸਿਆਸਤ ਹੋ ਸਕਦੀ ਆਪਾਂ ਮੰਨ ਲਈਏ, ਲੇਕਿਨ ਜਿਹੜੇ ਸਿਆਸਤ ਨਹੀਂ ਹੁੰਦੀ ਉਹ ਕੋਰਟ 'ਚ ਨਹੀਂ ਹੁੰਦੀ। ਔਰ ਮੈਂ ਸੱਚਮੁੱਚ ਹੀ ਮੈਨੂੰ ਅੱਜ ਮਾਣ ਹੋਇਆ ਜਦੋਂ ਮੈਂ ਕੋਰਟ ਹਾਈ ਕੋਰਟ ਦੀ ਕਾਰਵਾਈ ਸੁਣੀ, ਜਬਲਪੁਰ ਹਾਈ ਕੋਰਟ ਦੀ। ਜਬਲਪੁਰ ਹਾਈ ਕੋਰਟ ਦੇ ਵਿੱਚ ਦੋ ਜੱਜਾਂ ਦਾ ਬੈਂਚ, ਸ਼੍ਰੀ ਜਸਟਿਸ ਸ਼੍ਰੀ ਅਤੁਲ ਸ਼੍ਰੀਧਰਨ ਤੇ ਜਸਟਿਸ ਅਨੁਰਾਧਾ ਸ਼ੁਕਲਾ, ਇਹਨਾਂ ਨੂੰ ਮੈਂ ਸੁਣਿਆ ਵੀ ਕਿਆ ਕਮਾਲ ਦੀ ਉਹਨਾਂ ਨੇ ਗੱਲ ਕੀਤੀ ਇਸ ਮਾਮਲੇ ਦੇ ਵਿੱਚ। ਔਰ ਹੁਕਮ ਕੀ ਕੀਤਾ, ਕਹਿੰਦੇ ਡੀਜੀਪੀ ਨੂੰ ਹੁਕਮ ਹੈ ਕਿ ਸ਼ਾਮ ਤੱਕ ਐਫ ਆਈ ਆਰ ਦਰਜ ਕਰੋ, ਤੁਹਾਨੂੰ ਦਿੱਤੇ ਚਾਰ ਘੰਟੇ, ਜੇ ਚਾਰ ਘੰਟੇ 'ਚ ਐਫ ਆਈ ਆਰ ਦਰਜ ਨਹੀਂ ਹੁੰਦੀ ਤੇ ਤੁਸੀਂ ਕੱਲ੍ਹ ਨੂੰ ਆ ਜਾਓ ਫਿਰ ਕੋਰਟ ਦੇ ਵਿੱਚ। ਯਾਨੀ ਇਹ ਹਾਲ ਹੈ। ਬੜੇ ਦੁੱਖ ਦੀ ਗੱਲ ਹੈ। ਮਤਲਬ ਜਿਹੜੀ ਕੁੜੀ, ਜਿਹੜੀ ਫੈਮਿਲੀ ਜਿਹੜੇ ਫੌਜੀਆਂ ਦੀ ਹੈ, ਦਾਦਾ ਫੌਜੀ, ਪਿਤਾ ਫੌਜ ਦਾ ਅਫਸਰ, ਆਪ ਅਫਸਰ, ਪਤੀ ਅਫਸਰ, ਇਹ ਕੁੜੀ ਬੜੋਦਰਾ ਦੀ ਹੈ, ਇਹ ਕਰਨਲ ਸੋਫੀਆ ਬੜੋਦਰਾ ਗੁਜਰਾਤ ਦੀ, ਔਰ ਵਿਆਹੀ ਕਰਨਾਟਕਾ ਚ ਹੋਈ ਹੈ। ਉਹ ਉਹਦਾ ਪਤੀ ਵੀ ਕਰਨਲ ਹੈ ਬੇਲਗਾਵੀ ਚ, ਇਹਦਾ ਸਹੁਰਾ ਪਰਿਵਾਰ। ਤੋ ਇਹ ਤੁਸੀਂ ਜਿਹੜੇ ਉਹਦੀ ਤਾਂ ਡਿਊਟੀ ਹੈ, ਮੋਦੀ ਸਾਹਿਬ ਨੇ, ਸਰਕਾਰ ਨੇ ਡਿਊਟੀ ਲਾਈ ਹੈ ਨਾ, ਮੋਦੀ ਸਰਕਾਰ ਨੇ, ਕਿ ਤੁਸੀਂ ਬਰੀਫ ਕਰਨਾ। ਉਹ ਤਾਂ ਬਰੀਫ ਕਰ ਰਹੀ ਸੀ ਤੇ ਉਹਨੂੰ ਤੁਸੀਂ ਸਿਰਫ ਇਸ ਕਰਕੇ ਕਿ ਮੁਸਲਮਾਨ ਹੈ, ਇਸ ਤਰ੍ਹਾਂ ਦੀ ਭਾਸ਼ਾ ਨੂੰ ਅੱਤਵਾਦੀਆਂ ਦੀ ਭੈਣ ਬਣਾਉਣਾ ਸੀ, ਇਹੀ ਸੀ। ਉਹ ਕੋਈ ਅਸਰ ਨਹੀਂ। ਨਹੀਂ ਤਾਂ ਤੁਸੀਂ ਦੇਖੋ, ਕਹਿ ਸਕਦੇ ਸੀ ਵੀ ਅਵਤਾਰੋ ਤੂੰ ਕੀ ਬੋਲ ਰਿਹਾ, ਮੁਝਸੇ ਕਈ ਵਾਰ ਕਹਿ ਦਿੰਦੇ ਨੇ, ਕਰਦੇ ਕਰਦੇ ਕੁਛ ਨਹੀਂ ਹੁੰਦੇ। ਆ ਪ੍ਰਗਿਆ ਠਾਕੁਰ ਬਾਰੇ ਕੀ ਕਰਤਾ ਸੀ ਆਪਾਂ ਦੇਖਿਆ ਹੀ ਹੈ। ਤੋ ਹੁਣ ਤੇ ਜਿਹੜਾ ਹੈ ਸੋਫੀਆ ਦੇ ਬਾਰੇ, ਹਾਂ ਇੱਕ ਗੱਲ ਜ਼ਰੂਰ ਚੱਲੀ, ਇਕੱਲੀ ਹਾਈ ਕੋਰਟ ਨੇ ਨਹੀਂ ਕੀਤੀ ਜਬਲਪੁਰ, ਸਾਰੇ ਦੇਸ਼ ਦੇ ਵਿੱਚ ਕਰਨਲ ਸੋਫੀਆ ਦੇ ਹੱਕ 'ਚ ਇੱਕ ਹਵਾ ਚੱਲ ਪਈ ਕਿ ਵੀ ਤੁਸੀਂ ਇਹ ਕਰ ਕੀ ਰਹੇ ਹੋ, ਮਤਲਬ ਬੋਲਦੇ ਕਿਉਂ ਨਹੀਂ, ਮਤਲਬ ਉਹਨੂੰ ਤੁਸੀਂ ਹਿੰਦੂ ਤੇ ਮੁਸਲਮਾਨ 'ਚ ਕਿਉਂ ਵਰਤ ਰਹੇ ਹੋ? ਭਾਈ ਇਹ ਤਾਂ ਇੱਥੇ ਇਹੀ ਚੱਲਦਾ। ਮੇਰੇ ਯਾਦ ਹੈ ਉਹ ਇੱਕ ਸਿੱਖ ਮੁੰਡੇ ਤੋਂ ਅਰਸ਼ ਅਰਸ਼ਪ੍ਰੀਤ ਆ, ਅਰਸ਼ਦੀਪ ਹੈ ਸ਼ਾਇਦ ਕ੍ਰਿਕਟਰ, ਉਹ ਤੋਂ ਇੱਕ ਕੈਚ ਛੁੱਟ ਗਿਆ ਸੀ।
ਜਿਹੜੀ ਉਹਦੇ ਸਿੱਖ ਹੋਣ ਕਰਕੇ ਮੈਚ ਸ਼ਾਇਦ ਪਾਕਿਸਤਾਨ ਨਾਲ ਸੀ, ਜਬ ਮੇਰਾ ਖਿਆਲ ਹੈ, ਮੇਰੇ ਯਾਦ ਨਹੀਂ ਪੂਰਾ, ਲੇਕਿਨ ਉਹਨੂੰ ਟਰੋਲ ਕੀਤਾ ਸੀ ਸਿੱਖ ਹੋਣ ਕਰਕੇ। ਜਾਣੀ ਹਰ ਗੱਲ ਸਿੱਖ ਹੋਣ ਕਰਕੇ, ਹਰ ਗੱਲ ਮੁਸਲਮਾਨ ਹੋਣ ਕਰਕੇ। ਇਹ ਕਿਸ ਤਰ੍ਹਾਂ ਦੇ ਹਾਲਾਤ 'ਚ ਅਸੀਂ ਜੀ ਰਹੇ ਹਾਂ? ਤਿਰੰਗਾ ਯਾਤਰਾ ਅਸੀਂ ਕੱਢ ਰਹੇ ਹਾਂ, ਤਿਰੰਗਾ ਯਾਤਰਾਵਾਂ 'ਚ ਅਸੀਂ ਫੌਜੀਆਂ ਨੂੰ ਸਲਾਮ ਕਰ ਰਹੇ ਹਾਂ, ਤੇ ਇੱਥੇ ਫੌਜੀਆਂ ਨੂੰ ਤੁਸੀਂ ਮਤਲਬ ਇਸ ਤਰੀਕੇ ਨਾਲ ਉਹਦੇ ਬਾਰੇ ਬੋਲ ਰਹੇ ਹੋ, ਉਹਨੂੰ ਅੱਤਵਾਦੀਆਂ ਦੇ ਨਾਲ ਮਿਲਾ ਰਹੇ ਹੋ। ਤਾਂ ਇਹ ਜਿਹੜਾ ਕੁਛ ਹੈ, ਇਹ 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 ਹੈ ਧਰੁਵੀਕਰਨ ਜਦੋਂ ਕਹਿੰਦੇ ਨਾ ਆਪਾਂ, ਇਹ ਵੰਡ ਹੈ ਸਮਾਜ ਦੀ। ਸਮਾਜ ਦੀ ਵੰਡ ਤਾਂ ਆਪਾਂ ਬਹੁਤ ਵਾਰ ਦੇਖੀ ਹੈ। ਮਤਲਬ ਹੋਰ ਤਾਂ ਹੋਰ ਆਮ ਘਰਾਂ 'ਚ ਪਹੁੰਚ ਗਈ ਸੀ। ਉਹ ਜਿਹੜੇ ਕਸ਼ਮੀਰੀ ਆਉਂਦੇ ਨੇ ਆਪਦੇ ਵੇਚਣ ਕਾਰਪੈਟ ਜਾਂ ਸ਼ਾਲਾਂ, ਉਹਨੂੰ ਇੱਕ ਆਮ ਔਰਤ ਨੇ ਕਿਹਾ ਤਾਂ ਸੀ ਪਹਿਲਾਂ ਜੈ ਸ਼੍ਰੀ ਰਾਮ ਕਹਿ, ਫਿਰ ਦੇਵਾਂਗੇ ਤੈਨੂੰ, ਤਾਂ ਖਰੀਦਾਂਗੇ ਤੇਰੇ ਕੋਲ। ਇਸ ਲੈਵਲ ਤੱਕ ਤਾਂ ਵੰਡ ਕਰਤੀ ਆਪਾਂ। ਸੋ ਇਹ ਕਰਨਲ ਸ਼ਾਹ, ਹੁਣ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਦਾ, ਇਹਦਾ ਫਾਇਦਾ ਦੂਜੇ ਵੀ ਉਠਾਉਂਦੇ ਨੇ। ਮੀਡੀਆ, ਸੋਸ਼ਲ ਮੀਡੀਆ ਦਾ ਤਾਂ ਕੋਈ ਅੱਜ ਕੱਲ੍ਹ ਤਾਂ ਤੁਹਾਨੂੰ ਬਹੁਤ ਵਾਰ ਦੱਸਿਆ ਕਿ ਮੀਡੀਆ ਨੂੰ ਸਮਝਣ ਲਈ, ਸੱਚ ਝੂਠ ਪਰਖਣ ਲਈ ਬਹੁਤ ਜ਼ਰੂਰੀ ਹੈ। ਹਰ ਇੱਕ ਗੱਲ ਤੇ ਵਿਸ਼ਵਾਸ ਨਾ ਕਰੋ। ਤਾਂ ਹੁਣ ਪਿੱਛੇ ਜਿਹੇ ਉਹਨੇ ਇਮਰਾਨ ਖਾਨ ਮਰ ਗਿਆ ਜੀ, ਫਲਾਣਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀਆਂ, ਇਹਦੇ ਸੋਰਸ ਦੇਖਣਾ ਹੁੰਦਾ। ਹੁਣ ਇੱਕ ਗੱਲ ਉੜਪੀ, ਕਹਿੰਦੇ ਜੀ ਕਰਨਾਟਕ ਜਿਹੜਾ ਇਹਦਾ ਘਰ ਹੈ ਸਹੁਰਿਆਂ ਦਾ ਬੇਲਗਾਵੀ, ਇਹਦੇ ਘਰ 'ਚ ਜਾ ਕੇ ਆਰ ਐਸ ਐਸ ਦੇ ਬੰਦਿਆਂ ਨੇ ਅਟੈਕ ਕਰਤਾ। ਇਹ ਪੋਸਟ ਪਾਤੀ ਕਿਸੇ ਨੇ ਔਰ ਰੌਲਾ ਪੈ ਗਿਆ, ਵਾਇਰਲ ਹੋ ਗਈ ਪੋਸਟ, ਤੇ ਕਰਨਾਟਕ ਦੀ ਪੁਲਿਸ ਭੱਜ ਕੇ ਗਈ ਉੱਥੇ ਜਦੋਂ ਹੈ, ਕਿਉਂਕਿ ਅੱਜ ਕੱਲ੍ਹ ਇਹ ਸਟਾਰ ਬਣੀ ਹੈ ਕੁੜੀ, ਤੇ ਦੇਖਿਆ ਸਭ ਕੁਝ ਠੀਕ ਹੈ। ਪਤਾ ਲੱਗਿਆ ਪੋਸਟ ਕਿੱਥੋਂ ਪਈ, ਉਹ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਤੋਂ ਪਈ। ਜਿਵੇਂ ਉੱਥੇ ਪੰਜਾਬੀ ਮੁਸਲਮਾਨ ਵੱਡੀ ਗਿਣਤੀ 'ਚ ਰਹਿੰਦੇ ਨੇ, ਤੇ ਜਦੋਂ ਪੋਸਟ ਖੋਲ੍ਹ ਕੇ ਦੇਖੀ, ਉੱਥੇ ਜਿਨਾਹ ਦੀ ਫੋਟੋ, ਉੱਥੇ ਕਰਨਲ ਮੁਨੀਰ ਦੀ ਫੋਟੋ, ਸਾਰਾ ਉਹ ਪਾਕਿਸਤਾਨੀ ਸੀ। ਉਹ ਕਹਿੰਦਾ ਜੀ ਆਰ ਐਸ ਐਸ ਨੇ ਹਮਲਾ ਕਰਤਾ। ਜਿਹੜੀ ਇਸ ਤਰੀਕੇ ਨਾਲ ਇਹ ਉਹ ਵੀ ਫਾਇਦਾ ਤਾਂ ਸਾਰੇ, ਜਦੋਂ ਅਸੀਂ ਸਾਡੇ 'ਚ ਨੁਕਸ ਹੈ ਤੇ ਵਿਰੋਧੀ ਕਿਉਂ ਨਹੀਂ ਫਾਇਦਾ ਉਠਾਊਗਾ ਜੀ? ਤਾਂ ਹੁਣ ਜਿਹੜਾ ਜੀਤੂ ਪਟਵਾਰੀ ਕਹਿ ਰਿਹਾ ਕਾਂਗਰਸ ਦਾ ਪ੍ਰਧਾਨ ਜਾਂ ਕਾਂਗਰਸ ਵਾਲੇ ਕਹਿ ਰਹੇ ਨੇ, ਉਹ ਚਾਹੇ ਉਹਨਾਂ ਦੀ ਗੱਲ ਮੰਨੀ ਜਾਵੇ ਜਾਂ ਨਾ ਮੰਨੀ ਜਾਵੇ, ਲੇਕਿਨ ਇਹ ਗੱਲ ਪੱਕੀ ਹੈ ਕਿ ਜਿਵੇਂ ਹਾਈ ਕੋਰਟ ਨੇ ਹੁਕਮ ਦਿੱਤਾ ਹੈ, ਕੇਸ ਤਾਂ ਉਹ 'ਤੇ ਹੋਊਗਾ। ਹੁਣ ਕੇਸ ਹੁੰਦਾ ਹੈ, ਜੇ ਨਹੀਂ ਹੁੰਦਾ ਤਾਂ ਉਹ ਆਊਗਾ ਬੰਦਾ, ਤੇ ਇਹਦੀ ਜਾਣੀ ਚਾਹੀਦੀ ਹੈ ਮੰਤਰੀਸ਼ਿਪ। ਬੋਲਣਾ ਚਾਹੀਦਾ ਮੋਦੀ ਸਾਹਿਬ ਨੂੰ ਕਿ ਇਹ ਗਲਤ ਹੈ। ਤੇ ਵੈਸੇ ਤਾਂ ਪਹਿਲਾਂ ਵੀ ਇਹਦੀ ਕੁਰਸੀ ਗਈ ਹੈ, ਤੁਹਾਨੂੰ ਜੇ ਦੱਸਾਂ, ਜਿਹੜੀ ਆਪਦੇ ਮੁੱਖ ਮੰਤਰੀ ਸ਼ਿਵਰਾਜ ਚੌਹਾਨ ਦੀ ਪਤਨੀ ਬਾਰੇ ਗਲਤ ਕਮੈਂਟ ਕਰਤਾ, ਰੌਲਾ ਪੈ ਗਿਆ, ਕੁਰਸੀ ਉਦੋਂ ਚਲੀ ਗਈ ਸੀ। ਆ ਹੁਣ ਸ਼ਿਵਰਾਜ ਚੌਹਾਨ ਚਲਿਆ ਗਿਆ ਤੇ ਹੁਣ ਇੱਧਰ ਆ ਗਿਆ, ਇੱਧਰ ਫਿਰ ਬੋਲ ਪਿਆ। ਬੋਲਣ ਨੂੰ ਤਾਂ ਕੀ ਹੈ, ਇੱਥੇ ਇੱਕ ਸ਼ੂਟਿੰਗ ਹੋ ਰਹੀ ਸੀ ਮੱਧ ਪ੍ਰਦੇਸ਼ 'ਚ, ਮੰਤਰੀ ਅਜੇ ਸ਼ਾਹ, ਵਿਜੇ ਸ਼ਾਹ ਕਹਿੰਦੇ ਵਿਦਿਆ ਬਾਲਨ ਹੀਰੋਇਨ ਸੀ, ਕਹਿੰਦੇ ਰਾਤ ਨੂੰ ਮੈਨੂੰ ਮਿਲੋ। ਪੈ ਗਿਆ ਰੌਲਾ, ਇਹ ਡਰੇ ਨਹੀਂ, ਉਹਨੇ ਸ਼ੂਟਿੰਗ ਬੰਦ ਕਰਤੀ। ਆਹ ਤਾਂ ਮਤਲਬ ਹਾਲ ਹੈ ਸਾਡਾ, ਕਿਸ ਤਰ੍ਹਾਂ ਦੇ ਅਸੀਂ ਮੰਤਰੀ ਪਾਲੇ ਹੋਏ ਨੇ। ਇਹ ਹੈ ਭਾਜਪਾ, ਆਹ ਅਨੁਸ਼ਾਸਨ ਆਰ ਐਸ ਐਸ ਦਾ ਕਿ ਅਸੀਂ ਇਹੋ ਜਿਹਾ ਕੁਛ ਕਰਨਾ। ਜਾਣੀ ਇਹ ਜਿਹੜਾ ਬੰਦਾ ਖੰਡਵਾ ਤੋਂ, ਖੰਡਵਾ ਜ਼ਿਲ੍ਹੇ ਤੋਂ ਆਇਆ, ਸੱਤ ਵਾਰ ਦਾ ਐਮ ਐਲ ਏ ਹੋਵੇ, ਇਹਦਾ ਮਤਲਬ ਲੋਕ ਵੀ ਇਹੋ ਜਿਹੇ ਬੰਦਿਆਂ ਨੂੰ ਜਿਤਾਈ ਜਾਂਦੇ ਨੇ, ਭਾਜਪਾ ਵੀ ਮੰਤਰੀ ਬਣਾਈ ਜਾਂਦੀ ਹੈ। ਔਰ ਹਾਲਾਤ ਇਹ ਨੇ ਕਿ ਇਹ ਅਸੀਂ ਕਹਿੰਦੇ ਹਾਂ ਸਾਰਾ ਕੁਛ ਸਾਡਾ ਦੇਸ਼ ਇੱਕ ਹੈ, ਇੱਕ ਹੋਣ ਵਾਲੀ ਗੱਲ ਹੈ। ਤੇ ਵੀ ਤੁਸੀਂ ਘੱਟੋ ਘੱਟ ਮ, ਜਿਹੜੇ ਸਾਡੀ ਵੱਡੀ ਲੀਡਰਸ਼ਿਪ ਹੈ ਉਹ ਬੋਲੇ, ਅਸਤੀਫਾ ਲਵੇ ਤਾਂ ਕਿ ਕੋਈ ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਕਰੇ। ਦੇਖਦੇ ਹਾਂ, ਪਰ ਲੱਗਦਾ ਨਹੀਂ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਜਿਸ ਤਰ੍ਹਾਂ ਦਾ ਮੈਂ ਪ੍ਰਗਿਆ ਠਾਕੁਰ ਦੀ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ, ਇਸ ਤਰ੍ਹਾਂ ਮੂੰਹੋਂ ਤਾਂ ਬੋਲ ਦੇਣਗੇ ਲੇਕਿਨ ਕਰਨਗੇ ਕੁਛ ਨਹੀਂ, ਇਉਂ ਲੱਗਦਾ ਹੈ। ਲੇਕਿਨ ਬੜੀ ਨਫ਼ਰਤ ਹੈ, ਬਹੁਤ ਜ਼ਿਆਦਾ ਨਫ਼ਰਤ ਹੈ, ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ। ਇਹ ਦੇਸ਼ ਦੇ ਵਿੱਚ ਸੈਕੂਲਰ ਸਟੇਟ ਹੈ, ਇਹ ਕੋਈ ਜਿਹੜੀ ਨਾ ਤਾਂ ਹਿੰਦੂ ਸਟੇਟ ਹੈ ਨਾ ਇਸਲਾਮਿਕ ਸਟੇਟ ਹੈ, ਇਹ ਸੈਕੂਲਰ ਹੈ। ਕੀ ਇਹ ਸੈਕੂਲਰ ਹੈ ਵੀ? ਇਹ ਹੁਣ ਸਵਾਲ ਖੜ੍ਹਾ ਹੋ ਰਿਹਾ ਹੈ। ਤੁਸੀਂ ਕੀ ਸਮਝਦੇ ਹੋ? ਮੈਨੂੰ ਉਡੀਕ ਰਹੂਗੀ। ਤੁਹਾਡਾ ਬਹੁਤ ਬਹੁਤ।